ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਅਕੇ ਉਹ ਲੋਕ ਧੀ ਭੈਣ ਦੀ ਬਹੁਤ ਕਦਰ ਕਰਦੇ ਨੇ ਜਿਹਦੇ ਆਪ ਦੇ ਘਰੇ ਹੁੰਦੀਆਂ ਨੇ। ਹੁਣ ਜਿਹੜੀ ਜਲੰਧਰ ਵਾਲੀ ਘਟਨਾ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਉਸ ਦਰਿੰਦੇ ਦੇ ਤਾਂ ਆਪਦੇ ਦੋ ਧੀਆਂ ਸੀ, ਉਹਨੂੰ ਉਸ ਬੱਚੀ ਤੇ ਜਰਾ ਵੀ ਰਹਿਮ ਨਹੀਂ ਆਇਆ, ਉਹਨੂੰ ਆਪਣੀਆਂ ਧੀਆਂ ਦਾ ਖਿਆਲ ਨਹੀਂ ਆਇਆ ਵੀ ਮੇਰੇ ਵੀ ਦੋ ਧੀਆਂ ਨੇ, ਰੱਬ ਨਾ ਕਰੇ ਅੱਜ ਮੈਂ ਇਸ ਬੱਚੀ ਨਾਲ ਦੁਸ਼ਕਰਮ ਕਰ ਰਿਹਾ, ਕੱਲ੍ਹ ਨੂੰ ਮੇਰੀਆਂ ਧੀਆਂ ਨਾਲ ਵੀ ਕੋਈ ਕਰ ਸਕਦਾ। ਉਹਦੀ ਰੂਹ ਨਹੀਂ ਕੰਬੀ, ਉਹਦਾ ਜ਼ਮੀਰ ਨਹੀਂ ਜਾਗਿਆ, ਕਿਉਂਕਿ ਅਜਿਹੇ ਲੋਕਾਂ ਦਾ ਕੋਈ ਧਰਮ ਮਾਨ ਨਹੀਂ ਹੁੰਦਾ, ਕੋਈ ਧੀ ਪੁੱਤ ਨਹੀਂ ਹੁੰਦਾ। ਅਜਿਹੇ ਲੋਕ ਸਿਰਫ ਹਵਸ ਦੇ ਪੁਜਾਰੀ ਹੁੰਦੇ, ਇਹਨਾਂ ਨੂੰ ਕੁਛ ਨਹੀਂ ਦੀਂਹਦਾ ਆਪਣੇ ਅੱਗੇ ਪਿੱਛੇ। ਤੇ ਅਜਿਹੇ ਲੋਕਾਂ ਨੂੰ ਨੱਥ ਪਾਉਣ ਲਈ ਸਰਕਾਰਾਂ ਵੱਲੋਂ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ, ਤਾਂ ਹੀ ਇਹ ਲੋਕ ਸੁਧਰ ਸਕਦੇ ਨੇ। ਨਹੀਂ ਤਾਂ ਪਤਾ ਨਹੀਂ ਕਿੰਨੀਆਂ ਕੁ ਬੱਚੀਆਂ ਨੂੰ ਅਜਿਹੇ ਲੋਕਾਂ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਤੇ ਬਣਾਉਂਦੇ ਹੀ ਰਹਿਣਗੇ। ਹੁਣ ਕੀ ਕਸੂਰ ਸੀ ਉਸ ਬੱਚੀ ਦਾ? ਸਿਰਫ ਖੇਡਣ ਲਈ ਸੱਦਣ ਗਈ ਸੀ ਨਾ, ਤੇ ਜਿਹਨੂੰ ਇਹਨੇ ਆਪਣੀ ਹਵਸ ਦਾ ਸ਼ਿਕਾਰ ਬਣਾ ਕੇ ਮੌਤ ਦੇ ਘਾਟ ਉਤਾਰਤਾ। ਤੇਰਾਂ ਸਾਲ ਦੀ ਮਾਸੂਮ ਬੱਚੀ, ਕੀ ਦੇਖਿਆ ਉਹਨੇ ਜ਼ਿੰਦਗੀ 'ਚ? ਤੇ ਅੱਜ ਇਸ ਵਹਿਸ਼ੀ ਦਰਿੰਦੇ ਨੇ ਹਰੇਕ ਮਾਂ-ਬਾਪ ਦੇ ਮਨ 'ਚ ਇੱਕ ਡਰ ਪੈਦਾ ਕਰਤਾ। ਆਂਢ ਗੁਆਂਢ 'ਚ ਆਪਾਂ ਬੱਚੇ ਨੂੰ ਛੱਡ ਹੀ ਦਿੰਨੇ ਆ, ਹੁਣ ਕੀ ਯਕੀਨ ਕਰੂ ਅਗਲਾ, ਕਿਸ ਤੇ ਯਕੀਨ ਕਰੂਗਾ? ਅਜਿਹੇ ਲੋਕ ਨਾ ਚੰਗੇ ਬੰਦਿਆਂ ਦੀ ਵੀ ਕਦਰ ਗਵਾ ਦਿੰਦੇ ਨੇ। ਹੁਣ ਅਗਲਾ ਜੇ ਬੱਚੇ ਨੂੰ ਅਗਲਾ ਛੱਡਦਾ ਵੀ ਹੈ ਤਾਂ ਅਗਲੇ ਮਨ 'ਚ ਇੱਕ ਡਰ ਬਣਿਆ ਰਹੂ ਵੀ ਪਤਾ ਨਹੀਂ ਕੋਈ ਬੱਚੇ ਨਾਲ ਗਲਤ ਘਟਨਾ ਨਾ ਹੋ ਜੇ। ਅੱਛਾ, ਕਿੱਥੇ ਕਿੱਥੇ ਮਾਪੇ ਆਪਣੀਆਂ ਬੱਚੀਆਂ ਦੇ ਨਾਲ ਰਹਿਣਗੇ? ਬੱਚੀਆਂ ਸਕੂਲ ਨਹੀਂ ਜਾਣਗੀਆਂ, ਕਾਲਜ ਨਹੀਂ ਜਾਣਗੀਆਂ ਕਿ ਜੌਬ ਨਹੀਂ ਕਰਨਗੀਆਂ? ਜਿੰਨਾ ਚਿਰ ਉਹਨਾਂ ਦੀ ਬੱਚੀ ਸਹੀ ਸਲਾਮਤ ਘਰ ਨਹੀਂ ਪਹੁੰਚੂ ਤਾਂ ਮਾਪਿਆਂ ਦੇ ਮਨਾਂ 'ਚ ਇੱਕ ਖੌਫ ਬਣਿਆ ਰਹੂਗਾ ਵੀ ਰੱਬ ਨਾ ਕਰੇ ਕੋਈ ਘਟਨਾ ਨਾ ਹੋ ਗਈ ਹੋਵੇ। ਅਜਿਹੇ ਦਰਿੰਦੇ ਨੇ ਲੋਕਾਂ ਦੇ ਮਨਾਂ 'ਚ ਇੱਕ ਖੌਫ ਪੈਦਾ ਕਰਦੇ ਨੇ ਤੇ ਇਹੋ ਜਿਹੇ ਲੋਕਾਂ ਖਿਲਾਫ ਸਖਤ ਕਾਨੂੰਨ ਹੋਣਾ ਚਾਹੀਦਾ ਤੇ ਇਹਨੂੰ ਨਾ ਅਸਲ ਵਿੱਚ ਤਾਂ ਤੁਰੰਤ ਸਜ਼ਾ ਦੇਣੀ ਚਾਹੀਦੀ ਹੈ। ਸਜ਼ਾ ਵੀ ਅਜਿਹੀ ਹੋਵੇ ਜਿਹੜਾ ਕੋਈ ਹੋਰ ਵੀ ਇਸ ਤਰ੍ਹਾਂ ਦਾ ਪਾਪੀ ਬੰਦਾ ਅਜਿਹੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੌ ਵਾਰੀ ਸੋਚੇ ਵੀ ਉਸ ਬੰਦੇ ਨੇ ਐਂ ਕੀਤਾ ਸੀ ਤਾਂ ਉਹਦੇ ਨਾਲ ਆਹ ਹੋਇਆ।
ਹੁਣ ਹਰ ਟਾਈਮ ਤਾਂ ਮਾਪੇ ਨਾਲ ਨਹੀਂ ਨਾ ਰਹਿ ਸਕਦੇ ਉਹਦੀਆਂ ਬੱਚੀਆਂ ਦੇ। ਇਸ ਲਈ ਸਰਕਾਰਾਂ ਨੂੰ ਚਾਹੀਦਾ ਵੀ ਕੋਈ ਅਜਿਹਾ ਸਖਤ ਕਾਨੂੰਨ ਹੋਣਾ ਚਾਹੀਦਾ ਇਹਨਾਂ ਲੋਕਾਂ ਖਿਲਾਫ, ਇਹਨਾਂ ਨੂੰ ਤਾਂ ਤੁਰੰਤ ਮੌਤ ਦੀ ਸਜ਼ਾ ਦਿੱਤੀ ਜਾਵੇ, ਤਾਂ ਹੀ ਸਮਾਜ ਦਾ ਸੁਧਾਰ ਹੋ ਸਕਦਾ, ਤਾਂ ਹੀ ਆਪਣੀਆਂ ਬੱਚੀਆਂ ਜਿਹੜੀਆਂ ਸੁਰੱਖਿਅਤ ਰਹਿ ਸਕਦੀਆਂ ਨੇ। ਹੋਰ ਧੀਆਂ ਦਾ ਕੀ ਡਰ ਹੁੰਦਾ? ਆਹੀ ਡਰ ਲੱਗਦਾ, ਆਹ ਕਲਯੁੱਗ ਤੋਂ ਡਰ ਲੱਗਦਾ, ਮਾੜੇ ਜ਼ਮਾਨੇ ਤੋਂ, ਮਾੜੇ ਜ਼ਮਾਨੇ ਦੀਆਂ ਜਿਹੜੀਆਂ ਗੰਦੀਆਂ ਨਜ਼ਰਾਂ ਨੇ ਨਾ ਲੋਕਾਂ ਦੀਆਂ, ਇਹ ਗੰਦੀਆਂ ਨਜ਼ਰਾਂ ਤੋਂ ਡਰ ਲੱਗਦਾ ਵੀ ਸਾਡੀ ਫੁੱਲਾਂ ਵਰਗੀ ਕੋਮਲ ਧੀ ਨਾਲ ਕੋਈ ਘਟਨਾ ਨਾ ਹੋ ਜੇ। ਹੋਰ ਮਾਪੇ ਕਿਸੇ ਗੱਲ ਤੋਂ ਨਹੀਂ ਡਰਦੇ, ਧੀਆਂ ਬਹੁਤ ਪਿਆਰੀਆਂ ਹੁੰਦੀਆਂ ਮਾਪਿਆਂ ਨੂੰ, ਪਰ ਅਜਿਹੇ ਦਰਿੰਦੇ ਕੀ ਸਮਝਣ ਮਾਪਿਆਂ ਦਾ ਦਰਦ। ਇੱਕ ਸਮਾਂ ਅਜਿਹਾ ਵੀ ਸੀ ਜਦੋਂ ਲੋਕ ਆਂਢ ਗੁਆਂਢ ਦੇ ਬੱਚਿਆਂ ਨੂੰ ਆਪਣੇ ਬੱਚੇ ਸਮਝਦੇ, ਬਾਹਲੀ ਗੱਲ ਕੀ ਜੇ ਬੱਚਾ ਗਲਤੀ ਕਰਦਾ ਥੱਪੜ ਵੀ ਲਾ ਦਿੰਦੇ ਆਂਢ ਗੁਆਂਢ ਦੇ ਬੱਚੇ ਦੇ। ਹੁਣ ਤਾਂ ਕੋਈ ਕਿਸੇ ਨੂੰ ਬੱਚੇ ਨੂੰ ਝਿੜਕ ਨਹੀਂ ਸਕਦਾ। ਪਹਿਲਾਂ ਅਜਿਹਾ ਸਮਾਂ ਹੁੰਦਾ ਸੀ ਤੇ ਨਾਲ ਦੇ ਪਿੰਡਾਂ ਦੀ ਆਪਦੇ ਆਂਢ ਗੁਆਂਢ ਦੇ ਬੱਚਿਆਂ ਨੂੰ ਤਾਂ ਆਪਣਾ ਸਮਝਦਾ ਸਮਝਣਾ ਹੀ ਸਮਝਣਾ ਸੀ, ਨਾਲ ਦੇ ਪਿੰਡਾਂ ਦੇ ਬੱਚਿਆਂ ਦੀ ਦੀ ਵੀ ਉਨੀ ਕਦਰ ਕਰਦੇ ਸੀ। ਨਾਲ ਦੇ ਪਿੰਡਾਂ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦੇ। ਜੇ ਕਦੇ ਕਿਸੇ ਕੁੜੀ ਨੂੰ ਰਸਤੇ 'ਚ ਕੁਵੇਲਾ ਹੋ ਜਾਂਦਾ ਨਾ, ਤਾਂ ਇੱਕ ਆਪਣੇ ਮਨ 'ਚ ਡਰ ਜਿਹਾ ਤਾਂ ਹੁੰਦਾ ਹੀ ਹੈ ਵੀ ਲੇਟ ਹੋ ਗਏ। ਹੁਣ ਤਾਂ ਇੰਨੇ ਸਾਧਨ ਨੇ, ਅਗਲਾ ਫੋਨ ਕਰ ਦਿੰਦਾ, ਝੱਟ ਲੈ ਆਉਂਦਾ। ਪਹਿਲਾਂ ਕਿਹੜਾ ਇੰਨੇ ਸਾਧਨ ਹੁੰਦੇ ਸੀ। ਤੇ ਉਹ ਬੰਦਾ ਨਾ ਝੱਟ ਰਮਜ ਪਛਾਣ ਜਾਂਦਾ ਵੀ ਇਹ ਕੁੜੀ ਡਰ ਰਹੀ ਹੈ, ਕੁਵੇਲਾ ਹੋ ਗਿਆ ਇਹਨੂੰ। ਤਾਂ ਉਹਨੇ ਪੁੱਛ ਲੈਣਾ ਵੀ ਭਾਈ ਬੀਬਾ ਤੂੰ ਕਿਹੜੇ ਪਿੰਡੋਂ ਆ? ਅੱਛਾ ਤੂੰ ਤਾਂ ਫਲਾਨਿਆਂ ਦੇ ਨਾਲ ਦੇ ਪਿੰਡੋਂ ਹੀ ਹੈ, ਲੈ ਫਿਰ ਤਾਂ ਤੂੰ ਆਪਣੀ ਕੁੜੀ ਹੈ, ਕੋਈ ਗੱਲ ਨਹੀਂ, ਡਰਨ ਦੀ ਲੋੜ ਨਹੀਂ, ਮੈਂ ਹੈਗਾ। ਦੇਖੋ ਕਿੰਨਾ ਹੌਸਲਾ ਦੇ ਦਿੰਦਾ ਸੀ ਬੰਦਾ, ਤੇ ਉਹ ਸੱਚੀ ਆਪਣਾ ਪੂਰਾ ਫਰਜ਼ ਨਿਭਾਉਂਦਾ ਸੀ ਤੇ ਉਸ ਬੱਚੀ ਨੂੰ ਸੁਰੱਖਿਅਤ ਉਹਨਾਂ ਦੇ ਘਰੇ ਪਹੁੰਚਾ ਕੇ ਆਉਂਦਾ, ਕਹਿੰਦਾ ਭਾਈ ਕੁਵੇਲਾ ਹੋ ਗਿਆ ਸੀ, ਮੈਂ ਆਖਿਆ ਨਿਆਣੀ ਐਵੇਂ ਰਾਹ 'ਚ ਡਰੂਗੀ, ਮੈਂ ਘਰੇ ਹੀ ਛੱਡ ਆਉਣਾ। ਇੰਨਾ ਫਰਕ ਹੈ ਹੁਣ ਤੇ ਪਹਿਲਾਂ ਦੇ ਸਮੇਂ 'ਚ। ਪਹਿਲਾਂ ਵਾਲਾ ਸਮਾਂ ਤਾਂ ਲਿਆਂਦਾ ਨਹੀਂ ਜਾ ਸਕਦਾ, ਤੇ ਪਰ ਇੰਨਾ ਕੁ ਸਰਕਾਰਾਂ ਨੂੰ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਜਿਹਾ ਕਾਨੂੰਨ ਬਣਾਇਆ ਜਾ ਸਕੇ ਤਾਂ ਕਿ ਆਪਣੀਆਂ ਬੱਚੀਆਂ ਸੁਰੱਖਿਅਤ ਰਹਿ ਸਕਣ। ਧੰਨਵਾਦ।